ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ most awaited program R C I P, Rural Community Immigration Pilot ਬਾਰੇ ਡਿਸਕਸ਼ਨ ਕਰਨਾ ਹੈ। ਇਸ ਦੀ ਲੋਕੇਸ਼ਨ ਨੂੰ ਲੈ ਕੇ ਥੋੜੀ ਕਨਫਿਊਜ਼ਨ ਹੈ, ਉਸ ਬਾਰੇ ਡਿਸਕਸ਼ਨ ਕਰਨਾ ਹੈ। ਉਸ ਤੋਂ ਇਲਾਵਾ EMPLOYER ਨੂੰ ਲੈ ਕੇ ਇੱਕ ਬਹੁਤ ਵੱਡੀ ਕਨਫਿਊਜ਼ਨ ਹੈ ਕਿ ਕਿਹੜਾ EMPLOYER ਤੁਹਾਨੂੰ ਇਹਦੇ ਵਿੱਚ ਕਮਿਊਨਿਟੀ ਦੀ ਰਿਕਮੈਂਡੇਸ਼ਨ ਵਾਸਤੇ ਐਲੀਜੀਬਲ ਹੋਵੇਗਾ, ਕਿਸ ਦੇ ਜੌਬ ਆਫਰ ਦੇ ਉੱਤੇ ਤੁਸੀਂ ਕੈਨੇਡਾ ਦੇ ਵਿੱਚ ਇਸ ਪ੍ਰੋਗਰਾਮ ਦੇ ਜ਼ਰੀਏ ਪੀਆਰ ਲੈ ਸਕਦੇ ਹੋ। ਤੁਹਾਡਾ ਪੀਆਰ ਦੇ ਪਾਥਵੇ ਵਾਸਤੇ ਸਭ ਤੋਂ ਬੈਸਟ ਪ੍ਰੋਗਰਾਮ ਹੈ ਤੇ ਕਿਹਾ ਇਹ ਜਾ ਰਿਹਾ ਹੈ ਕਿ ਇਸ ਪ੍ਰੋਗਰਾਮ ਨੂੰ ਹੁਣ ਪਰਮਾਨੈਂਟ ਵੀ ਆਉਣ ਵਾਲੇ ਟਾਈਮ ਦੇ ਵਿੱਚ ਕੀਤਾ ਜਾ ਸਕਦਾ ਹੈ। ਸੋ R C I P programme, ਜਿਹੜਾ ਕਿ R N I P, Rural and Northern Immigration Pilot Program the replacement ਹੈ, ਇਸ ਬਾਰੇ ਡਿਸਕਸ਼ਨ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਸਿਰਫ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕਿ ਤੁਸੀਂ ਤੁਹਾਡਾ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। R C I P, Rural Community Immigration Pilot Program launch ਹੋ ਚੁੱਕਾ ਹੈ ਤੇ ਇਸ ਦੇ ਵਿੱਚ ਬਹੁਤ ਜਲਦੀ ਫਾਈਲ ਵੀ ਐਕਸੈਪਟ ਹੋਣੀਆਂ ਸ਼ੁਰੂ ਹੋ ਜਾਣਗੀਆਂ। ਇਸ ਪ੍ਰੋਗਰਾਮ ਦੇ ਵਿੱਚ ਖਾਸ ਕਰਕੇ ਦੋ ਇਸ਼ੂਜ਼ ਨੂੰ ਲੈ ਕੇ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੌਬ ਆਫਰ ਦੀ, ਕਿਉਂਕਿ ਬੜਾ ਸੋਸ਼ਲ ਮੀਡੀਆ ਤੇ ਰੌਲਾ ਪੈ ਰਿਹਾ ਤੇ ਏਜੰਟ ਕਈ ਕਨਫਿਊਜ਼ ਵੀ ਕਰ ਰਿਹਾ ਕਿ ਤੁਹਾਨੂੰ ਸਿਰਫ ਇੱਕ ਜੌਬ ਆਫਰ ਦੀ ਲੋੜ ਹੈ, ਤੁਸੀਂ ਇਸ ਕਮਿਊਨਿਟੀ ਦੇ ਵਿੱਚੋਂ ਕਿਸੇ ਵੀ EMPLOYER ਤੋਂ ਜਾ ਕੇ ਇੱਕ ਜੌਬ ਆਫਰ ਲੈ ਲਓ। ਤੁਸੀਂ ਜਦੋਂ ਜੌਬ ਆਫਰ ਲੈ ਲੋਗੇ ਤੇ ਕਮਿਊਨਿਟੀ ਦੀ ਰਿਕਮੈਂਡੇਸ਼ਨ ਤੋਂ ਬਾਅਦ ਤੁਹਾਨੂੰ ਪੀਆਰ ਅਪਲਾਈ ਕਰਨ ਦੇ ਲਈ ਆਪਸ਼ਨ ਹੋ ਜਾਵੇਗਾ। ਤੁਸੀਂ ਈਜ਼ੀਲੀ ਕੈਨੇਡਾ ਦੇ ਵਿੱਚ ਇਸ ਪ੍ਰੋਗਰਾਮ ਦੇ ਜ਼ਰੀਏ ਜਿਹੜੀ ਪੀਆਰ ਉਹ ਲੈ ਸਕਦੇ ਹੋ। ਪਰ ਇਸ ਪ੍ਰੋਗਰਾਮ ਦੇ ਵਾਸਤੇ ਇੱਕ ਇੱਥੇ ਕੈਚ ਹੈ, ਉਹ ਸਮਝਣ ਦੀ ਲੋੜ ਹੈ। ਕੈਚ ਕੀ ਹੈ ਕਿ ਤੁਹਾਡਾ ਜਿਹੜਾ EMPLOYER ਹੈ ਉਹ ਇਸ ਕਮਿਊਨਿਟੀ ਦਾ ਡੈਜ਼ਿਗਨੇਟਿਡ ਸਰਟਨ EMPLOYER ਹੀ ਹੋਣਾ ਚਾਹੀਦਾ, ਯਾਨੀ ਕਿ ਉਹ ਡੈਜ਼ਿਗਨੇਟਿਡ EMPLOYER ਹੋਣਾ ਚਾਹੀਦਾ ਹੈ ਜਿਸ ਨੂੰ ਉਸ ਕਮਿਊਨਿਟੀ ਨੇ ਮਾਨਤਾ ਦਿੱਤੀ ਹੋਵੇ। ਜਣਾ ਖਣਾ ਕੋਈ ਵੀ EMPLOYER ਚੁੱਕ ਕੇ ਤੁਹਾਨੂੰ ਸਪਾਂਸਰ ਇਸ ਪ੍ਰੋਗਰਾਮ ਦੇ ਲਈ ਨਹੀਂ ਕਰ ਸਕਦਾ। ਕਿਸੇ ਦੇ ਵੀ ਜੌਬ ਆਫਰ ਦੇ ਥਰੂ ਤੁਸੀਂ ਇਸ ਪ੍ਰੋਗਰਾਮ ਦੇ ਥਰੂ ਪੀਆਰ ਨਹੀਂ ਹੋ ਸਕਦੇ। ਤੁਹਾਨੂੰ ਡੈਜ਼ਿਗਨੇਟਿਡ EMPLOYER ਦੇ ਜੇਕਰ ਅੰਡਰ ਕੰਮ ਕਰਦੇ ਹੋ ਜਾਂ ਕਿਸੇ ਡੈਜ਼ਿਗਨੇਟਿਡ EMPLOYER ਤੋਂ ਹੀ ਤੁਹਾਡਾ ਜੌਬ ਆਫਰ ਹੁੰਦਾ ਹੈ ਤਾਂ ਤੁਸੀਂ ਇਸ ਪ੍ਰੋਗਰਾਮ ਦੇ ਲਈ ਐਲੀਜੀਬਲ ਹੋ। ਹੁਣ ਤੁਸੀਂ ਕਿੱਦਾਂ ਚੈੱਕ ਕਰੋਗੇ ਕਿ ਤੁਹਾਡਾ EMPLOYER ਜਿਹੜਾ ਉਹ ਡੈਜ਼ਿਗਨੇਟਿਡ ਹੈਗਾ ਜਾਂ ਨਹੀਂ ਹੈਗਾ? ਸਕਰੀਨ ਤੇ ਲੈ ਚੱਲਦਾ ਤੁਹਾਨੂੰ, ਮੈਂ ਕੱਲੀ ਕੱਲੀ ਗੱਲ ਸਮਝਾਣਾ ਹੈ। ਰੂਰਲ ਕਮਿਊਨਿਟੀ Immigration ਪਾਇਲਟ, ਨੀਚੇ ਲਿਖਿਆ ਹੋਇਆ ਹੈ "Get a job offer". Job offer ਤੁਸੀਂ ਜਿਹੜਾ ਲੈਣਾ, ਉਹ ਚ ਇੱਕ ਚੀਜ਼ ਕਲੀਅਰ ਹੈ: "Before you apply for permanent residency through this pilot, you need a job offer. Each community has designated certain employers to make job offer. Check their website to see the list of designated employers."
Choose a rural community, ਤੇ ਥੱਲੇ ਜਿਹੜਾ ਉਹਦੇ ਵਿੱਚ ਤੁਹਾਡੇ ਕੋਲ ਆਪਸ਼ਨ ਹੁੰਦਾ ਹੈ ਕਿ ਤੁਸੀਂ ਸਿਲੈਕਟ ਕਰੋ ਕਿਸ ਕਮਿਊਨਿਟੀ ਤੋਂ, ਤੇ ਜਿਹੜੀਆਂ ਚੌਦਾਂ ਕਮਿਊਨਿਟੀਆਂ ਨੇ ਉਹਨਾਂ ਦੇ ਵਿੱਚੋਂ ਤੁਸੀਂ ਕਿਸੇ ਵੀ ਇੱਕ ਕਮਿਊਨਿਟੀ ਦਾ ਨਾਮ ਇਹਦੇ ਵਿੱਚ ਸਿਲੈਕਟ ਕਰ ਲੈਣਾ ਹੈ। ਜਦੋਂ ਤੁਸੀਂ ਨਾਮ ਸਿਲੈਕਟ ਕਰੋਗੇ, ਨੀਚੇ ਜਿਹੜੀ ਹੈ ਤੁਹਾਡੇ ਡੈਜਿਗਨੇਟਿਡ EMPLOYER ਦੀ ਲਿਸਟ ਸਾਹਮਣੇ ਆ ਜਾਵੇਗੀ। ਹੁਣ ਦੂਜੇ ਪੇਜ ਤੇ ਤੁਹਾਨੂੰ ਲੈ ਚੱਲਦਾ। ਨੀਚੇ ਦੇਖੋ, ਜਦੋਂ ਆਪਾਂ ਇੱਥੇ ਇੱਕ ਕਮਿਊਨਿਟੀ ਸਿਲੈਕਟ ਕਰਦੇ ਹਾਂ, ਮੰਨ ਲਿਆ ਆਪਾਂ ਫੋਰ ਐਗਜ਼ਾਮਪਲ ਟਿਮਿੰਸ ਸਿਲੈਕਟ ਕੀਤਾ, ਓਨਟਾਰੀਓ ਦਾ ਹਿੱਸਾ ਹੈ ਟਿਮਿੰਸ। ਟਿਮਿੰਸ ਸ਼ਹਿਰ ਨੂੰ ਜਦੋਂ ਆਪਾਂ ਸਿਲੈਕਟ ਕਰਦੇ ਹਾਂ ਤਾਂ ਕੰਟੀਨਿਊ ਤੇ ਕਲਿੱਕ ਕਰਦੇ ਹਾਂ ਤਾਂ ਨੀਚੇ ਦੇਖੋ ਕੀ ਲਿਖ ਕੇ ਆਉਂਦਾ, "This community has not launched their website yet. We will link it here when it's ready." ਉਹਨਾਂ ਨੇ ਸਾਫ਼ ਤੌਰ ਤੇ ਲਿਖਿਆ ਹੈ ਕਿ ਹਾਲੇ ਇਸ ਕਮਿਊਨਿਟੀ ਨੇ ਆਪਣੀ ਵੈਬਸਾਈਟ ਜਿਹੜੀ ਹੈ ਇੰਡੀਵਿਜੂਅਲੀ, ਕਿਉਂਕਿ ਇਹਨਾਂ ਇਸ ਪ੍ਰੋਗਰਾਮ ਦੇ ਅੰਡਰ ਜਿੰਨੀਆਂ ਕਮਿਊਨਿਟੀਜ਼ ਹੋਣਗੀਆਂ ਉਹਨਾਂ ਸਾਰਿਆਂ ਦੀ ਆਪਣੀ ਇੱਕ ਵੱਖਰੀ ਵੈਬਸਾਈਟ ਹੋਵੇਗੀ। ਉਹ ਵੈਬਸਾਈਟ ਲਾਂਚ ਨਹੀਂ ਕੀਤੀ, ਜਦੋਂ ਹੀ ਲਾਂਚ ਕਰਨਗੇ ਨਾਲ ਹੀ ਇੱਥੇ ਲਿਸਟਡ ਹੋ ਜਾਣੇ ਸਾਰੇ ਡੈਜਿਗਨੇਟਡ EMPLOYER। ਜੇਕਰ ਤੁਸੀਂ ਉਹਨਾਂ ਲਿਸਟ ਤੋਂ ਕਿਸੇ ਇੱਕ ਦੇ ਵਿੱਚੋਂ ਵੀ ਆਉਂਦੇ ਹੋ ਜਾਂ ਤੁਹਾਡੇ ਤੁਸੀਂ ਉੱਥੇ ਜੌਬ ਕਰਦੇ ਹੋ ਤਾਂ ਤੁਸੀਂ ਇਸ ਪ੍ਰੋਗਰਾਮ ਦੇ ਅੰਡਰ ਜਿਹੜੀ ਹੈ ਉਹ ਫਾਈਲ ਲਗਾ ਸਕਦੇ ਹੋ। ਹੁਣ ਜਿਹੜਾ ਕਮਿਊਨਿਟੀ ਦੀ ਰਿਕਮੈਂਡੇਸ਼ਨ ਉਹ ਤੁਹਾਨੂੰ ਕਿੱਦਾਂ ਮਿਲੇਗੀ? ਕੁਝ ਨਹੀਂ ਕਰਨ ਦੀ ਲੋੜ ਹੈਗੀ। ਜੇਕਰ ਤੁਹਾਡਾ ਡੈਜਿਗਨੇਟਡ EMPLOYER ਆ ਤਾਂ ਉਹ ਸਿੱਧੀ ਤੁਹਾਡੀ ਰਿਕਮੈਂਡੇਸ਼ਨ ਵਾਸਤੇ ਕਹਿ ਸਕਦੇ ਕਮਿਊਨਿਟੀ ਨੂੰ ਅਪਰੋਚ ਕਰੇਗਾ, ਸਿੱਧਾ ਕਮਿਊਨਿਟੀ ਨੂੰ ਰਿਕਮੈਂਡੇਸ਼ਨ ਵਾਸਤੇ ਭੇਜੇਗਾ। ਕਮਿਊਨਿਟੀ ਜਿਹੜੀ ਆ ਉਹ ਤੁਹਾਡਾ ਵੈਰੀਫਿਕੇਸ਼ਨ ਕਰੇਗੀ ਤੁਹਾਡੀ ਜੌਬ ਨੂੰ ਲੈ ਕੇ, ਪ੍ਰਾਇਓਰਟਾਈਜ਼ ਸੈਕਟਰ ਨੂੰ ਲੈ ਕੇ, ਓਕੂਪੇਸ਼ਨਸ ਨੂੰ ਲੈ ਕੇ ਤੇ ਆਫਰ ਜਿਹੜਾ ਉਹ ਤੁਹਾਡਾ ਰੀਅਲ ਜਾਂ ਫੇਕ ਹੈ ਉਸ ਨੂੰ ਲੈ ਕੇ। ਤੇ ਜੇਕਰ ਤੁਸੀਂ ਮੀਟ ਕਰਦੇ ਹੋ ਹਰ ਇੱਕ ਰਿਕੁਆਇਰਮੈਂਟ ਇਸ ਪਾਇਲਟ ਪ੍ਰੋਗਰਾਮ ਦੇ ਹਿਸਾਬ ਦੇ ਨਾਲ ਤਾਂ ਤੁਹਾਨੂੰ ਉਹ ਉਹ ਜਿਹੜੇ ਹੈ ਕਮਿਊਨਿਟੀ ਜਿਹੜੀ ਹੈ ਉਹ ਰਿਕਮੈਂਡ ਕਰ ਦੇਵੇਗੀ, ਯਾਨੀ ਕਮਿਊਨਿਟੀ ਦੀ ਰਿਕਮੈਂਡੇਸ਼ਨ ਮਿਲ ਜਾਵੇਗੀ। ਉਸ ਤੋਂ ਬਾਅਦ ਤੁਸੀਂ ਇਸ ਪ੍ਰੋਗਰਾਮ ਦੇ ਅੰਡਰ ਫਾਈਲ ਕਰ ਸਕਦੇ ਹੋ। ਹੁਣ ਗੱਲ ਆ ਜਾਂਦੀ ਹੈ ਲੋਕੇਸ਼ਨ ਦੀ। ਬੜੇ ਕੁਐਸਚਨ ਸੀਗੇ, ਕਈ ਮੇਰੇ ਫੋਲੋਅਰਸ ਅਜਿਹੇ ਨੇ ਜਿਨ੍ਹਾਂ ਨੇ ਜਿਹੜੇ ਬਹੁਤ ਜ਼ਿਆਦਾ ਕਨਫਿਊਜ਼ ਨੇ ਇਸ ਚੀਜ਼ ਨੂੰ ਲੈ ਕੇ ਕਿ ਸਰ ਸਾਡਾ ਏਰੀਆ ਜਿਹੜਾ ਉਹ ਇਸ ਕਮਿਊਨਿਟੀ ਜਿਹੜੀਆਂ ਇਹ ਚੌਦਾਂ ਲਿਸਟਡ ਕਮਿਊਨਿਟੀਜ਼ ਨੇ ਇਹਨਾਂ ਦੇ ਅੰਡਰ ਆਉਂਦਾ ਜਾਂ ਨਹੀਂ ਆਉਂਦਾ। ਤਾਂ ਆਪਾਂ ਕਿਉਂਕਿ ਇਹ ਪ੍ਰੋਗਰਾਮ ਜਿਹੜਾ ਉਹ ਆਰ ਐਨ ਆਈ ਪੀ ਯਾਨੀ Rural Northern Immigration Pilot Program ਦੀ ਕਹਿ ਸਕਦੇ ਰਿਪਲੇਸਮੈਂਟ ਹੈ, ਤੇ ਆਪਾਂ ਜੇਕਰ R N I P programme ਦਾ ਜਿਹੜਾ ਮੈਪ ਸੀਗਾ ਉਸ ਮੈਪ ਦੇ ਹਿਸਾਬ ਨਾਲ ਜਾਈਏ, ਤੁਸੀਂ ਖੁਦ ਵੀ ਚੈੱਕ ਕਰ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਦੋਵੇਂ ਲਿੰਕ ਮੈਂ ਪਾ ਦੇਣੇ ਆ, ਜਾ ਕੇ ਚੈੱਕ ਕਰ ਲਿਓ। ਇਹ ਮੈਪ ਦਾ ਲਿੰਕ ਜਿਹੜਾ ਉਹ ਵੀ ਦਿੱਤਾ ਹੋਇਆ, ਮੈਪ ਦੇ ਲਿੰਕ ਨੂੰ ਓਪਨ ਕਰਿਓ ਤੇ ਜਦੋਂ ਲਿੰਕ ਓਪਨ ਕਰੋਗੇ ਤੇ ਤੁਹਾਨੂੰ ਇੱਥੇ ਸਰਚ ਬਾਰ ਦਾ ਆਪਸ਼ਨ ਆਉਂਦਾ, ਉੱਥੇ ਜਾ ਕੇ ਤੁਸੀਂ ਆਪਣੇ ਏਰੀਏ ਦਾ ਨਾਮ ਸਰਚ ਕਰਨਾ ਜਿੱਥੇ ਵੀ ਤੁਸੀਂ ਰਹਿੰਦੇ ਹੋ, ਜਿੱਥੇ ਜੌਬ ਕਰਦੇ ਹੋ, ਜਿਹੜੀ ਏਰੀਆ ਦੇ ਵਿੱਚ ਤੁਹਾਡੀ ਜੌਬ ਲੋਕੇਸ਼ਨ ਹੈ। ਜਦੋਂ ਏਰੀਆ ਸਰਚ ਕਰੋਗੇ, ਫੋਰ ਐਗਜ਼ਾਮਪਲ ਟਿਮਿੰਸ ਦਾ ਹੀ ਲਿਆ ਆਪਾਂ, ਇੱਥੇ ਮੈਂ ਟਿਮਿੰਸ ਸਿਲੈਕਟ ਕੀਤਾ ਤੇ ਥੱਲੇ ਦੇਖੋ ਲਿਸਟਡ ਹੈ ਟਿਮਿੰਸ, ਫਿਰ ਥੱਲੇ ਉਹਦੇ ਨੀਚੇ ਲਿਖਿਆ ਹੋਇਆ R N I P communities. ਸੋ ਇਹ ਗੱਲ ਸਮਝਣ ਵਾਲੀ ਹੈ ਕਿ ਜੇਕਰ ਇੱਥੇ R N I P communities ਨਹੀਂ ਲਿਖਿਆ ਤਾਂ ਤੁਹਾਡਾ ਇਹ ਏਰੀਆ ਲਿਸਟਡ ਨਹੀਂ ਹੈਗਾ ਇਹਦੇ ਵਿੱਚ। ਜੇ ਲਿਖਿਆ ਹੈ ਤਾਂ ਹੈਗਾ, ਜੇ ਲਿਖਿਆ ਹੈ ਤਾਂ ਤੁਸੀਂ ਫਿਰ ਐਲੀਜੀਬਲ ਉਸ ਪ੍ਰੋਗਰਾਮ ਦੇ ਲਈ, ਜੇ ਨਹੀਂ ਲਿਖਿਆ ਤੇ ਬਿਲਕੁਲ ਵੀ ਐਲੀਜੀਬਲ ਨਹੀਂ ਹੈਗੇ। ਕਿਸੇ ਏਜੰਟ ਦੇ ਚੱਕਰ 'ਚ ਪੈ ਕੇ ਐਡਵਾਂਸ ਦੇਣ ਦਾ ਕੰਮ ਬੰਦ ਕਰੋ।
ਕਿਉਂਕਿ ਮੋਸਟ ਆਫ ਏਜੰਟ ਜੀ ਜਿਹੜੇ ਆ ਉਹ ਇਸ ਪ੍ਰੋਗਰਾਮ ਦੀ ਅਨਾਉਂਸਮੈਂਟ ਤੋਂ ਬਾਅਦ ਹੀ ਅਜਿਹਾ ਪ੍ਰਚਾਰ ਕਰਨ ਲੱਗ ਪਏ ਤੇ ਕਈ ਬੱਚੇ ਜਿਹੜੇ ਆ ਉਹ ਕਨਫਿਊਜ਼ ਹੋ ਜਾਂਦੇ ਆ, ਕਿਉਂਕਿ ਕੈਨੇਡਾ ਵਿੱਚ ਪੀਆਰ ਨੂੰ ਲੈ ਕੇ ਮਾਰਾਮਾਰੀ ਚੱਲ ਰਹੀ ਹੈ ਤੇ ਬੱਚੇ ਜਿਹੜੇ ਆ ਉਹ ਜਾਂਦੇ ਆ ਕਿਸੇ ਵੀ ਏਜੰਟ ਕੋਲ ਤੇ ਏਜੰਟ ਕਹਿੰਦਾ, ਲਿਆਓ ਜੀ ਐਡਵਾਂਸ ਥੋੜੇ ਬਹੁਤੇ ਜਮ੍ਹਾਂ ਕਰਾ ਦਿਓ, ਜਿਵੇਂ ਪ੍ਰੋਗਰਾਮ ਲਾਂਚ ਹੋਏਗਾ ਸਭ ਤੋਂ ਪਹਿਲਾਂ ਤੁਹਾਡੀ ਫਾਈਲ ਜਿਹੜੀ ਹੈ ਉਹ ਅਸੀਂ ਪ੍ਰੋਸੀਡ ਕਰ ਦਾਂਗੇ। ਪਰ ਇੱਥੇ ਪਹਿਲਾਂ ਆਪਣਾ ਐਲੀਜੀਬਿਲਿਟੀ ਕ੍ਰਾਈਟੇਰੀਆ ਚੈੱਕ ਕਰਕੇ ਜਾਇਓ, ਤੁਹਾਡਾ EMPLOYER designated ਹੈਗਾ ਜਾਂ ਨਹੀਂ ਹੈਗਾ ਚੈੱਕ ਕਰਕੇ ਜਾਇਓ, ਤੁਸੀਂ ਇਸ ਏਰੀਏ ਦੇ ਵਿੱਚ ਆਉਂਦੇ ਹੋ ਜਾਂ ਨਹੀਂ ਆਉਂਦੇ ਇਹ ਚੈੱਕ ਕਰਕੇ ਫਿਰ ਤੁਸੀਂ ਜਾਇਓ, ਉਸ ਤੋਂ ਪਹਿਲਾਂ ਨਾ ਜਾਇਓ। ਦੋਵੇਂ ਲਿੰਕ ਦਿੱਤੇ ਆ। ਪਹਿਲਾ ਲਿੰਕ ਤੁਹਾਡੀ ਕਮਿਊਨਿਟੀ ਦੇ ਵਿੱਚ ਡੈਜਿਗਨੇਟਡ EMPLOYER check ਕਰਨਾ, ਉਹਦਾ ਲਿੰਕ ਹੈ। ਦੂਜਾ ਲਿੰਕ ਦਿੱਤਾ ਹੋਇਆ ਕਿ ਮੈਪ ਉਹ ਦਿੱਤਾ ਹੋਇਆ ਜਿੱਥੇ ਤੁਸੀਂ ਚੈੱਕ ਕਰ ਸਕਦੇ ਹੋ ਤੁਸੀਂ R C I P programme ਦੇ ਲਈ ਐਲੀਜੀਬਲ ਹੈਗੇ ਹੋ ਜਾਂ ਨਹੀਂ ਹੈਗੇ। ਇਹਦੇ ਵਿੱਚ ਗਿਆਰਾਂ ਕਮਿਊਨਿਟੀਜ਼ ਦੀ ਡਿਟੇਲ ਹੈ। ਹਾਲਾਂਕਿ ਵਰਨਨ ਨੂੰ ਹਟਾ ਦਿੱਤਾ ਗਿਆ, ਪਰ ਜੋ ਉਹਦੀ ਜਗ੍ਹਾ ਦੇ ਉੱਤੇ ਕੈਲੋਵੇਨਾ ਜਾਂ ਉਹਦੇ ਲਾਗੇ ਬੰਨੇ ਦਾ ਏਰੀਆ ਜਿਹੜਾ ਉਹ ਮੈਪ ਹੋ ਸਕਦਾ ਹੈ, ਪਰ ਉਹ ਹਾਲੇ ਇਹਦੇ ਵਿੱਚ ਲਿਸਟਡ ਨਹੀਂ ਹੈਗਾ। ਪਰ ਬਾਕੀ ਕਮਿਊਨਿਟੀਜ਼ ਜਿਹੜੀਆਂ ਦਸ ਕਮਿਊਨਿਟੀਜ਼ ਨੇ, ਉਹਨਾਂ ਦੀ ਡਿਟੇਲ ਤੁਹਾਨੂੰ ਇੱਥੇ ਮਿਲ ਜਾਵੇਗੀ ਤੇ ਜਿਹੜੀ ਇਹਨਾਂ ਦੀ ਡਿਟੇਲ ਹੈ ਉਹ ਸੁਭਾਵਿਕ ਜਿਹੀ ਗੱਲ ਹੈ ਕਿ ਉਹ R C I P ਦੀ ਵੀ ਡਿਟੇਲ ਹੋਵੇਗੀ, ਯਾਨੀ ਕਿ ਰੂਰਲ ਕਮਿਊਨਿਟੀ Immigration ਪਾਇਲਟ ਦੀ ਵੀ ਡਿਟੇਲ ਹੋਵੇਗੀ। ਸੋ ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਸਿਰਫ ਇੱਕਮਾਤਰ ਚੈਨਲ ਜਿੱਥੇ ਤੁਹਾਡੀ ਗੱਲ ਕੀਤੀ ਜਾਂਦੀ ਹੈ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਇਆ ਜਾਂਦਾ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।